ਹੰਕਾਰ ਸਿੰਘ ਬਰਾੜ ਨੇ ਸੰਭਾਲਿਆ ਡੀਐਸਪੀ ਸ਼ਾਕੋਟ ਦਾ ਚਾਰਜ ਸਬ ਡਿਵੀਜ਼ਨ ਸ਼ਾਕੋਟ ਦੇ ਡੀਐਸਪੀ ਸ਼੍ਰੀ ਅਮਨਦੀਪ ਸਿੰਘ ਦੀ ਬਦਲੀ ਹੋਣ ਕਾਰਨ ਉਹਨਾਂ ਦੀ ਜਗ੍ਹਾ ਸ਼੍ਰੀ ਹੰਕਾਰ ਸਿੰਘ ਬਰਾੜ ਨੇ ਬਤੌਰ ਡੀਐਸਪੀ ਸ਼ਾਕੋਟ ਆਪਣਾ ਚਾਰਜ ਸੰਭਾਲ ਲਿਆ ਹੈ ਇਸ ਮੌਕੇ ਸ਼ਾਕੋਟ ਮੈਦਪੁਰ ਅਤੇ ਲੋਈਆਂ ਦੇ ਪਿੰਦੇ ਥਾਣੇ ਆ ਪੁਲਿਸ ਚੌਂਕੀ ਦੇ ਅਧਿਕਾਰੀਆ ਮੁਲਾਜ਼ਮਾਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਨਵੇਂ ਡੀਐਸਪੀ ਦੀ ਦਾਗੁਲਦਸਤਾ ਪੇਟ ਕਰਕੇ ਸਵਾਗਤ ਕੀਤਾ ਗਿਆ ਜਿਕਰ ਯੋਗ ਹੈ ਕਿ ਡੀਐਸਪੀ ਓੰਕਾਰ ਸਿੰਘ ਬਰਾੜ ਸ਼ਾਕੋਟ ਵਿਖੇ ਬਤੌਰ ਐਸਐਚਓ ਵੀ ਆਪਣੀਆਂ ਸੇਵਾ ਨਿਭਾ ਚੁੱਕੇ ਹਨ ਅਤੇ ਉਹ ਇਨਸਾਫ ਪਸੰਦ ਤੇ ਮਿਹਨਤੀ ਅਧਿਕਾਰੀ ਹੋਣ ਕਾਰਨ ਹਰ ਇੱਕ ਦੇ ਹਰਮਨ ਪਿਆਰੇ ਹਨ ਇਸ ਮੌਕੇ ਚਾਰਜ ਸੰਭਾਲ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਬਰਾੜ ਨੇ ਕਿਹਾ ਕਿ ਸਬ ਡਿਵੀਜ਼ਨ ਸ਼ਾਕੋਟ ਦੇ ਇਨਪੈਂਦੇ ਸਾਰੇ ਥਾਣਿਆਂ ਵਿੱਚ ਹਰ ਵਿਅਕਤੀ ਨੂੰ ਬੰਦਾ ਮਾਨ ਸਤਿਕਾਰ ਦਿੱਤਾ ਜਾਵੇਗਾ ਅਤੇ ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨੀ ਨਹੀਂ ਔਣ ਦਿੱਤੀ ਜਾਵੇਗੀ ਉਨ੍ਹਾਂ ਕਿਹਾ ਕਿ ਮਾੜੇ ਅੰਸਰਾਂ ਤੇ ਨਿਕελ ਕੱਸੀ ਜਾਵੇਗੀ ਅਤੇ 18 ਸਾਲ ਤੋਂ ਘੱਟ ਉਮਰ ਦੇ ਵਾਹਨ ਚਾਲਕ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਖਿਲਾਫ ਬਣਦੀ ਕਾਨੂੰਨ ਕਾਰ ਕੀ ਕੀਤੀ ਜਾਵੇਗੀ ਉਹਨਾਂ ਕਿ ਆ ਕੇ ਲਾ ਐਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ ਅਤੇ ਲੋਕਾਂ ਦੇ ਸਹਿਯੋਗ ਨਾਲ ਮਾੜੇ ਅੰਸ਼ਰਾਂ ਨੂੰ ਕਾਬੂ ਕੀਤਾ ਜਾਵੇਗਾ ਉਹਨਾਂ ਕਿ ਆ ਕੇ ਬਿਨਾਂ ਦਸਤਾਵੇਜ਼ ਦੇ ਵਾਹਨ ਚਲਾਉਣ ਵਾਲਿਆਂ ਅਤੇ ਦੋ ਪਹੀਆ ਵਾਹਨ ਤੇ ਤਿੰਨ ਤੋਂ ਚਾਰ ਸਵਾਰ ਨੌਜਵਾਨਾਂ ਤੇ ਵਿਅਕਤੀਆਂ ਖਿਲਾਫ ਵੀ ਤੁਰੰਤ ਐਕਸ਼ਨ ਲਿਆ ਜਾਵੇਗਾ ਉਹਨਾਂ ਕਿ ਆ ਕੇ ਥਾਣੇ ਦੇ ਕੰਮਾਂ ਵਿੱਚ ਬਿਨਾਂ ਕਿਸੇ ਵਜ੍ਹਾ ਦਖਲਅੰਦਾਜ਼ੀ ਕਰਨ ਵਾਲੇ ਵਿਅਕਤੀਆਂ ਖਿਲਾਫ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਕਾਰਨ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਕਿ ਆ ਕੇ ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਤੇ ਤਤਪਰ ਹੈ ਅਤੇ ਲੋਕਾਂ ਨੂੰ ਸ਼ਹਿਰ ਵਿੱਚ ਆ ਰਹੀ ਦੇ ਵਪਾਰ ਨਸ਼ੀਆਂ ਟ੍ਰੈਫਿਕ ਸਮੱਸਿਆ ਆਦੀ ਮਸਲੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ ਉਹਨਾਂ ਕਹਿਆ ਕਿ ਸ਼ਾਕੋਟ ਸ਼ਹਿਰ ਅਤੇ ਇਲਾਕੇ ਦੀਆਂ ਸਾਰੀਆਂ ਸਮੱਸਿਆਵਾਂ ਉਹਨਾਂ ਦੇ ਧਿਆਨ ਵਿੱਚ ਹਨ ਜਿਨ੍ਹਾਂ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇਗਾ ਇਸ ਮੌਕੇ ਇੰਸਪੈਕਟਰ ਅਮਨ ਸੈਣੀ ਐਸ ਐਚਓ ਸ਼ਾਕੋਟ ਬਖਸ਼ੀ ਸਿੰਘ ਐਸ ਐਚਓ ਲੋਹੀਆ ਏ ਐਸ ਆਈ ਕਸ਼ਮੀਰ ਸਿੰਘ ਏ ਐਸ ਆਈ ਜਗਤਾਰ ਸਿੰਘ ਰੀਡਰ ਕਲਸੀ ਰਿਪੋਰਟ ਦਿਨਦਰ ਸਿੰਘ ਕੋਲ ਦੇ ਵਿਸ਼ੇ ਰਿਪੋਰਟ ਦੀ ਪੰਜਾਬ ਨਿਊਜ਼ ਤਬੀਜ ਜੋ ਸ਼ਾਹਪੁਰ ਦਾ ਚਾਚ ਮਾਨ ਜੋ ਡੀਪੀ ਪੰਜਾਬ ਜੀ ਮੋਰੇਲਾ ਜੀ ਤੇ ਐਸਐਸਪੀ ਸਾਹਿਬ ਹਰਪ੍ਰੀਤ ਸਿੰਘ ਖੱਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਥ ਜਲਾਨ ਕੀਤਾ ਅਮਦਰ ਕੌਂਸਲਰ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਾਂ ਮੰਦਰੀ ਸਾਹਿਬ ਵੱਲੋਂ ਉਹਨਾਂ ਦੇ ਅਨੁਸਾਰ ਇਲਾਕੇ ਵਿੱਚ ਲਾਇਨ ਆਰਡਰ ਨੂੰ ਮਰਕਰ ਰੱਖਣਾ ਮੇਰੀ ਪਹਿਲ ਆਦੇਸ਼ ਔਰ ਨਾਲ ਨਾਲ ਜੋ ਪੰਜਾਬ ਦੇ ਨਸ਼ਿਆਂ ਦਾ ਮੁੱਦਾ ਹੈਗਾ ਉਹਨੂੰ ਕਲੀਅਰ ਕਰਨ ਲਈ ਹਰ ਤਰ੍ਹਾਂ ਦੇ ਨਾਲ ਇੱਕ ਇਕੱਜ ਹੋ ਗਏ ਜਿਹੜੇ ਇਲਾਕੇ ਚ ਨਸ਼ਾ ਵੇਚਣ ਵਾਲੇ ਅਰਗੇ ਨੇ ਉਹਨਾਂ ਨੂੰ ਕਾਨੂੰਨ ਦੇ ਤਹਿਤ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜ਼ਿਲ੍ਹਾ ਬੰਦ ਕੀਤਾ ਜਾਊਗਾ ਔਰ ਜਿਹੜੇ ਇਸ ਬਿਮਾਰੀ ਚ ਲਪਟ ਹੋ ਚੁੱਕੇ ਨੇ بیمار ਹੋ ਚੁੱਕੇ ਨੇ ਉਹਨਾਂ ਦਾ ਇਲਾਜ ਕਰਾਉਣ ਲਈ ਪਬਲਿਕ ਨੂੰ ਤੁਹਾਡੇ ਜਰੀਏ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਬਣਾ ਦਾ ਇਲਾਜ ਕਰਾਉਣ ਲਈ ਹਰ ਤਰ੍ਹਾਂ ਭਰਾਲਾ ਕਰਾਂਗੇ ਜੋ ਅੱਜ ਦੇ ਲੋਕ ਕੇ ਸਮੇਂ ਅਨੁਸਾਰ ਨਵੇਂ ਨਿਯਮ ਜਾਂਦਾ ਤਾਂ ਹਰ ਤਰ੍ਹਾਂ ਦੀਆਂ ਇੰਪਲੀਮੈਂਟ ਕੀਤੀਆਂ ਜਾਣੀਆਂ ਬਜ਼ੁਰਗਾਂ ਨੂੰ ਲੇਡੀਜ਼ ਨੂੰ ਉਹਨਾਂ ਦੇ ਘਰ ਜਾ ਕੇ ਇਨਸਾਫ ਦੇਣ ਲਈ ਹਰ ਤਰ੍ਹਾਂ ਦਾ ਐਫਰਟ ਕੀਤਾ ਜਾਂਦਾ ਥਾਣਿਆਂ ਅਰਾਕਾ ਜਾਣਾ ਤੇ ਲਾਇਨ ਆਰਡਰ ਵਰਗਾ ਰੱਖਣ ਲਈ ਨਾਕੇ ਗਸ਼ਤਾ ਵੇਰੇਵਨੋਂ ਖੁਦ ਇੰਪਲੀਮੈਂਟ ਕੀਤੇ ਜਾਂਦੇ ਆ ਜਿਹੜੇ ਬਾੜੇ ਅੰਸਰ ਹੈ ਕੋਈ ਬਿੱਲੜਾ ਹੁਲੜ ਬਾਜਾ ਬਿਨਾ ਨੰਬਰ ਪਲੇਟਾਂ ਤੋਂ ਹੁੰਦੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ ਕੁਝ ਟਰੈਕਟਰਾਂ ਤੇ ਵੀ ਵੱਡੇ ਸਪੀਕਰ ਲਾਏ ਆ ਜਾਂ ਉਹਨਾਂ ਨੇ ਨੰਬਰ ਪੇਟਾ ਨਹੀਂ ਲਾਈਆਂ ਇਸ ਤਰ੍ਹਾਂ ਇਹ ਵੀ ਦੇਖਲਾ ਤੇ ਲੋਡ ਨੂੰ ਸਾਥ ਨੂੰ ਨਹੀਂ ਕਰਦੇ ਕਿਥੇ ਜਿਹੜੇ ਬੱਚੇ ਆ 18 ਸਾਲ ਤੋਂ ਵੱਧ ਉਹਨਾਂ ਨੂੰ ਅਸੀਂ ਪਹਿਲਾਂ ਵੀ ਬਰ ਬਰ ਸਮੇਂ ਰਿਕਵੈਸਟ ਕੀਤੀ ਆ ਕਿ ਉਹਨਾਂ ਦੇ ਮਾਪਿਓ ਇਹ ਕੰਨਾ ਦੇਣ ਔਰ ਆਕੀ ਜੋ ਅੱਜ ਵੀ ਇਸ ਗੱਲ ਤੋਂ ਨਹੀਂ ਸਮਝੇ ਉਹਨਾਂ ਨੇ ਵੀ ਨੂੰ ਦਾ ਸਨਸਾ ਫਸਾਜ ਹਰ ਥਾਣੇ ਚ ਪਬਲਿਕ ਦੀ ਹਰ ਸਲਵਾਈ ਹੋਣ ਲਈ ਪੁਲਿਸ 24 ਘੰਟੇ ਹਾਜ਼ਰ ਹੈ ਮੈਂ ਵੀ ਆਪਣੇ ਦਫਤਰ ਆਪਣੇ ਲੱਗੇ 24 ਘੰਟੇ ਲਈ ਪਬਲਿਕ ਦੀ ਹਰ ਗੱਲ ਸੁਣ ਲਈ ਹਰ ਕੇਸ ਲਈ ਹਾਜ਼ਰ ਹੈ ਪਬਲਿਕ ਨੂੰ ਮੇਰੀ ਰਿਕਵੈਸਟ ਹੈ ਕਿ ਮੈਨੂੰ ਹਮੇਸ਼ਾ ਡਾਇਰੈਕਟਲੀ ਆਪਣੇ ਕੰਮ ਦੱਸ ਸਕਦੇ ਆ ਕਿ ਤਾਂ ਕਿ ਮੋਂਾਂ ਦਾ ਸਮੇਂ ਸਰ ਕੰਮ ਕਰ ਸਕਾਂ ਕੁਛ ਇਨਸਾਨ ਬਿਨਾ ਗੱਲ ਤੋਂ ਇਧਰ ਉਹ ਥਾਣੇਾਂ ਚ ਜਾਂ ਦਫਤਰਾਂ ਚ ਕਉਂਦੇ ਆ ਉਹਨਾਂ ਨੂੰ ਵੀ ਰਿਕਵੈਸਟ ਹੈ ਕਿ ਉਹ ਪੁਲਿਸ ਨੂੰ ਆਪਣਾ ਕੰਮ ਕਰਨ ਦੇਣ ਤਾਂ ਕਿ ਪੁਲਿਸ ਲੋਕਾਂ ਦਾ ਸਮੇਂ ਸਰ ਜਿਹੜਾ ਇਨਸਾਨ ਪੁਲਿਸ ਦੇ ਕੰਮਾਂ 'ਚ ਬਿਨਾਂ ਵਜ੍ਹਾ ਅੜਕਾ ਡਾਉਂਦਾ ਉਹਨਾਂ ਨੂੰ ਵੀ ਕਿਸੀ ਵਿਸ਼ਾਸ਼ ਕਰਾਂ ਕਿ ਉਹ ਇਹ ਕੰਮ ਨਾ ਕਰਨ ਅਸੀਂ ਹਰ ਇਨਸਾਨ ਨੂੰ ਬਿਨਾਂ ਕਿਸੇ ਪਾਰਟੀ ਪੱਖੋਂ ਸਤਕਾਰ ਦਿੰਦੇ ਨੇ ਸਾਡੀ ਡਿਊਟੀ ਹੈ ਔਰ ਅਸੀਂ ਦੇਵਾਂਗੇ ਤੇ ਜੋ ਮੀਡੀਆ ਨੇ ਬਹੁਤ ਵੱਡਾ ਰੋਲ ਪੰਜਾਬ ਦੀ ਖੁਸ਼ਹਾਲੀ ਲਈ ਅਦਾ ਕੀਤਾ ਤੁਹਾਡਾ ਵੀ ਧੰਨਵਾਦ ਔਰ ਤੁਹਾਡੇ ਜਰੀਏ ਹਰ ਇਨਸਾਨ ਤੱਕ ਅਸੀਂ ਰਿਕਵੈਸਟ ਕਰਦੇ ਹਾਂ ਕਿ ਉਹ ਪੁਲਿਸ ਨੂੰ ਸਪੋਰਟ ਕਰਨ ਤਾਂ ਕਿ ਅਸੀਂ ਲਾਅ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰ ਸਕੀਏ ਅਤੇ ਪਬਲਿਕ ਜਿਹੜੀ ਆ ਉਹ ਆਪਣੇ ਸੁਖੀ ਜੀਵਨ ਆਪਣੇ ਘਰਾਂ ਬਹਲੇ ਚ ਜੀਵਨ ਔਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨ ਹੈਗੀਆਂ ਸਮੇਂ-ਸਮੇਂ ਤੇ ਆਈਆਂ ਕੋਈ ਬਿਲੜ ਹਥਿਆਰ ਲੈ ਕੇ ਘੁੰਮਦਾ ਜਾਂ ਜੋ ਵਾਰ ਆਪਣਾ ਸ਼ੋਅ-ਆਪ ਕਰਦਾ ਉਹ ਵੀ ਨਾ ਕਰੇ ਔਰ ਜਿਹੜੇ ਮੇਲੇ ਤਿਉਹਾਰ ਹੈਗੇ ਆ ਉਹ ਜਿੱਥੇ ਵੀ ਕਿਸੇ ਸੱਜਣ ਨੇ ਕਰਾਉਣਾ ਚਾਹੁੰਦੇ ਆ ਕੋਈ ਸੰਸਥਾ ਕਰਾਉਣਾ ਚਾਹੁੰਦੀ ਆ ਉਹ ਕਿਰਪਾ ਕਰਕੇ ਆਪਣੀਆਂ ਮਨਜ਼ੂਰੀਆਂ ਲਿਆ ਤਾਂ ਕਿ ਅਸੀਂ ਉਹਨਾਂ ਦੀ ਇਹ ਕੋਈ ਜਗ੍ਹਾ ਤੇ ਕੋਈ ਨਾ ਨੂੰ ਸਪੋਰਟ ਨਹੀਂ ਕਰੀਏ ਤੇ ਉੱਥੇ ਉਹ ਆਪਣੇ ਆਪੇ ਆਰਾਮ ਨਾਲ ਘਰਾ ਵੀ ਸਕਦਾ ਹੈ। ਥੈਂਕ ਯੂ।